ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਕਹਾਣੀ ਬਹੁਤ ਜ਼ਿਆਦਾ ਪਸੰਦ ਆਏਗੀ। ਮੈਂ ਇੱਕ ਮਹੀਨਾ ਪਹਿਲਾਂ ਹੀ ਅਮਰੀਕਾ ਤੋਂ ਵਾਪਿਸ ਆਇਆ ਸੀ ਤੇ ਮੈਨੂੰ ਇੰਡੀਆ ਆਉਂਦਿਆਂ ਸਾਰ ਹੀ ਆਪਣੇ ਕਾਰੋਬਾਰ ਨੂੰ ਸੈੱਟ ਕਰਨ ਦੀ ਚਿੰਤਾ ਲੱਗੀ ਰਹਿੰਦੀ। ਲੇਕਿਨ ਘਰ ਵਿੱਚ ਤਾਂ ਹਰ ਰੋਜ਼ ਕੋਈ ਨਵਾਂ ਤਮਾਸ਼ਾ ਲੱਗਾ ਰਹਿੰਦਾ। ਜਦੋਂ ਵੀ ਮੈਂ ਬਾਹਰੋਂ ਕੰਮ ਤੋਂ ਥੱਕਿਆ ਹਾਰਿਆ ਘਰੇ ਆਉਂਦਾ ਸੀ ਤਾਂ ਮੇਰੀ ਮਾਂ ਮੇਰੇ ਅੱਗੇ ਆਪਣੇ ਦੁੱਖੜੇ ਲੈ ਕੇ ਬੈਠ ਜਾਂਦੀ। ਮਾਂ ਕਹਿੰਦੀ, ਤੇਰੇ ਘਰ ਵਾਲੀ ਕਦੀ ਵੀ ਘਰ ਵਿੱਚ ਨਹੀਂ ਬਹਿੰਦੀ, ਜਾ ਕੇ ਗੁਆਂਢੀਆਂ ਦੇ ਘਰ ਬੈਠੀ ਰਹਿੰਦੀ ਹੈ ਤੇ ਨਾ ਹੀ ਉਸ ਨੂੰ ਘਰ ਦਾ ਖਿਆਲ ਹੈ ਤੇ ਨਾ ਹੀ ਆਪਣੇ ਬੱਚੇ ਦਾ। ਇਹ ਗੱਲ ਹੈਗੀ ਤਾਂ ਬਿਲਕੁਲ ਸੱਚ ਸੀ। ਮੈਂ ਜਦੋਂ ਵੀ ਘਰ ਆਉਂਦਾ ਸੀ ਤਾਂ ਮੇਰੀ ਪਤਨੀ ਜਸਪ੍ਰੀਤ ਹਮੇਸ਼ਾ ਗੁਆਂਢੀਆਂ ਦੇ ਘਰ ਹੀ ਮਿਲਦੀ ਸੀ। ਮੈਂ ਆਪਣੇ ਬੇਟੇ ਨੂੰ ਕਿਹਾ, ਬੇਟਾ ਜਾ ਮੈਨੂੰ ਇੱਕ ਗਲਾਸ ਪਾਣੀ ਦਾ ਪਿਆ, ਤੇ ਸਾਰੇ ਘਰ ਵਿੱਚ ਨਜ਼ਰ ਮਾਰੀ ਤਾਂ ਘਰ ਦਾ ਸਾਰਾ ਬਹੁਤ ਗੰਦਾ ਹੋਇਆ ਪਿਆ ਸੀ ਤੇ ਚੀਜ਼ਾਂ ਇੱਧਰ ਉੱਧਰ ਖਿਲਰੀਆਂ ਹੋਈਆਂ ਸੀ। ਮੇਰੀ ਇਹ ਗੱਲ ਸੁਣ ਕੇ ਮੇਰੀ ਮਾਂ ਮੈਨੂੰ ਕਹਿੰਦੀ, ਤੂੰ ਜਸਪ੍ਰੀਤ ਨੂੰ ਕਹਿੰਦਾ ਕਿਉਂ ਨਹੀਂ ਕਿ ਥੋੜ੍ਹਾ ਘਰ ਵੱਲ ਵੀ ਧਿਆਨ ਦਿਆ ਕਰੇ, ਤੂੰ ਤਾਂ ਜ਼ਿਆਦਾ ਹੀ ਉਸ ਨੂੰ ਸਿਰ 'ਤੇ ਚੜ੍ਹਾ ਰੱਖਿਆ। ਇਹ ਗੱਲ ਮੰਮੀ ਦੇ ਮੂੰਹ ਵਿੱਚੋਂ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ। ਮੰਮੀ ਜੀ, ਤੁਸੀਂ ਇਹ ਗੱਲ ਜਸਪ੍ਰੀਤ ਨੂੰ ਵੀ ਕਹਿ ਸਕਦੇ ਹੋ ਨਾ, ਮੈਂ ਸਾਰੇ ਦਿਨ ਦਾ ਥੱਕਿਆ ਹਾਰਿਆ ਘਰੇ ਆਉਂਦਾ ਹਾਂ ਤਾਂ ਮੈਨੂੰ ਵੀ ਆਰਾਮ ਦੀ ਜ਼ਰੂਰਤ ਹੈ। ਮੰਮੀ ਕਹਿੰਦੀ, ਗੱਲ ਤਾਂ ਤੂੰ ਬਿਲਕੁਲ ਸਹੀ ਕਹੀ ਹੈ, ਤੇਰੀ ਘਰਵਾਲੀ ਮੈਨੂੰ ਕੁਝ ਸਮਝਦੀ ਹੋਵੇ ਤਾਂ ਮੈਂ ਤਾਂ ਹੀ ਉਸ ਨੂੰ ਕੁਝ ਆਖਾਂ। ਆਪਣੇ ਬੱਚੇ ਵੱਲ ਵੇਖ ਕਿਸ ਤਰ੍ਹਾਂ ਦਾ ਬਣਿਆ ਫਿਰਦਾ ਹੈ, ਘਰ ਦੀ ਹਾਲਤ ਵੇਖ, ਅਜੇ ਤੱਕ ਤਾਂ ਉਸ ਨੇ ਰੋਟੀ ਵੀ ਨਹੀਂ ਬਣਾਈ ਤੇ ਇੱਕ ਤੇਰੀ ਘਰਵਾਲੀ ਜੋ ਮੂੰਹ 'ਤੇ ਸੁਰਖੀ ਪਾਊਡਰ ਲਗਾ ਕੇ ਸਾਰਾ ਦਿਨ ਗੁਆਂਢੀਆਂ ਦੇ ਘਰ ਜਾ ਕੇ ਬੈਠੀ ਰਹਿੰਦੀ ਹੈ। ਤੈਨੂੰ ਆਪਣੀ ਘਰਵਾਲੀ ਨੂੰ ਇਹ ਸਭ ਕੁਝ ਸਮਝਾਉਣਾ ਚਾਹੀਦਾ ਹੈ, ਤੂੰ ਉਸ ਨੂੰ ਉਲਟਾ ਮੈਨੂੰ ਹੀ ਕਹਿ ਰਿਹਾ। ਮੰਮੀ ਬਹੁਤ ਗੁੱਸੇ ਵਿੱਚ ਸੀ। ਮੰਮੀ ਦੀਆਂ ਗੱਲਾਂ ਸੁਣ ਕੇ ਮੈਂ ਆਪਣਾ ਮੱਥਾ ਫੜ ਕੇ ਬੈਠ ਗਿਆ। ਰੋਜ਼-ਰੋਜ਼ ਦੀਆਂ ਇਹ ਗੱਲਾਂ ਸੁਣ-ਸੁਣ ਕੇ ਮੈਂ ਬਹੁਤ ਥੱਕ ਗਿਆ ਸੀ। ਅਚਾਨਕ ਜਸਪ੍ਰੀਤ ਵੀ ਆ ਗਈ, ਹੱਸਦੀ ਮੁਸਕਰਾਉਂਦੀ ਹੋਈ ਸੋਹਣਾ ਸੂਟ ਪਾ ਕੇ। ਲੈ ਵੇਖ ਲੈ, ਖੁਦ ਹੀ ਘਰ ਘਰ ਦੀ ਹਾਲਤ ਦੇਖ ਤੇ ਆਪਣੀ ਪਤਨੀ ਦੀ ਹਾਲਤ ਦੇਖ। ਘਰ ਵਿੱਚ ਇੰਨੀ ਗੰਦਗੀ ਪੈਦਾ ਹੋਈ ਹੈ ਕਿ ਘਰ ਵਿੱਚ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ।
ਅਤੇ ਮਹਾਰਾਣੀ ਇਸ ਤਰ੍ਹਾਂ ਤਿਆਰ ਹੋਈ ਜਿਵੇਂ ਕਿਸੇ ਵਿਆਹ 'ਤੇ ਜਾਣਾ ਹੋਵੇ। ਇੱਕ ਦਿਨ ਇਹ ਕੋਈ ਚੰਦ ਨਾ ਚੜ੍ਹਾਵੇ ਤਾਂ ਤੂੰ ਮੈਨੂੰ ਕਹੀਂ। ਜਸਪ੍ਰੀਤ ਦੇ ਹੱਥ ਵਿੱਚ ਇੱਕ ਵੱਡਾ ਸਾਰਾ ਬਾਊਲ ਸੀ, ਹੁਣ ਟੇਬਲ 'ਤੇ ਰੱਖ ਕੇ ਆਪ ਅੰਦਰ ਚਲੀ ਗਈ ਤੇ ਮਾਂ ਦੀਆਂ ਇਹ ਗੱਲਾਂ ਸੁਣ ਕੇ ਮੈਂ ਥੋੜ੍ਹਾ ਗੁੱਸੇ ਵਿੱਚ ਆਵਾਜ਼ ਮਾਰੀ ਤੇ ਕਿਹਾ, ਜਸਪ੍ਰੀਤ, ਇਸ ਵਕਤ ਤੂੰ ਕਿੱਥੋਂ ਆ ਰਹੀ ਹੈਂ? ਤਾਂ ਜਸਪ੍ਰੀਤ ਨੇ ਮੈਨੂੰ ਕਿਹਾ, ਇਹ ਗੱਲ ਤੁਸੀਂ ਹੌਲੀ ਵੀ ਤਾਂ ਬੋਲ ਸਕਦੇ ਹੋ। ਫਿਰ ਉਹ ਸਾਡੇ ਬੇਟੇ ਪ੍ਰਿੰਸ ਨੂੰ ਬੋਲੀ, ਬੇਟਾ ਜਲਦੀ ਪਲੇਟ ਫੜ, ਮੈਂ ਤੈਨੂੰ ਰੋਟੀ ਪਕਾ ਕੇ ਦੇਨੀ ਹਾਂ। ਉਸ ਨੇ ਮੇਰੀ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਾ ਸਮਝਿਆ ਤੇ ਚੁੱਪਚਾਪ ਰਸੋਈ ਵੱਲ ਚਲੀ ਗਈ ਤੇ ਮੰਮੀ ਨੂੰ ਹੋਰ ਮੌਕਾ ਮਿਲ ਗਿਆ, ਕਹਿੰਦੀ, ਵੇਖ ਆਪਣੀ ਘਰਵਾਲੀ ਦੀ ਆਕੜ, ਕਿਸੇ ਦਿਨ ਇਹ ਤੇਰੀ ਨੱਕ ਵਢਾ ਕੇ ਹੀ ਰਹੇਗੀ, ਤੇਰੀ ਬੇਇੱਜ਼ਤੀ ਕਰਵਾ ਕੇ ਹੀ ਹਟੇਗੀ। ਇਹ ਗੱਲ ਸੁਣ ਕੇ ਮੈਂ ਥੋੜ੍ਹੀ ਉੱਚੀ ਆਵਾਜ਼ ਵਿੱਚ ਕਿਹਾ, ਬੱਸ ਕਰੋ ਮੰਮੀ ਜੀ, ਮੈਂ ਰੋਜ਼-ਰੋਜ਼ ਦੀ ਕਹਾਣੀ ਤੋਂ ਤੰਗ ਆ ਚੁੱਕਿਆ ਹਾਂ। ਤਾਂ ਮੰਮੀ ਨੇ ਕਿਹਾ, ਠੀਕ ਆ, ਹੁਣ ਤੈਨੂੰ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਨੇ, ਬਾਅਦ ਵਿੱਚ ਪਛਤਾਵੇਂਗਾ। ਇੰਨੇ ਨੂੰ ਜਸਪ੍ਰੀਤ ਰੋਟੀ ਬਣਾ ਕੇ ਲੈ ਆਈ ਸੀ। ਉਸ ਨੇ ਡਾਈਨਿੰਗ ਟੇਬਲ 'ਤੇ ਰੋਟੀਆਂ ਨਾਲ ਸਲਾਦ ਦੀ ਪਲੇਟ ਵੀ ਰੱਖੀ ਰੱਖ ਦਿੱਤੀ। ਉਹ ਬੋਲੀ, ਜਲਦੀ ਆਓ ਤੇ ਖਾਣਾ ਖਾ ਲਓ। ਅਸੀਂ ਸਾਰੇ ਡਾਈਨਿੰਗ ਟੇਬਲ 'ਤੇ ਬੈਠ ਗਏ। ਮੈਂ ਸੋਚਿਆ ਸ਼ਾਇਦ ਜਸਪ੍ਰੀਤ ਸਾਰਾ ਖਾਣਾ ਬਣਾ ਕੇ ਹੀ ਗਈ ਹੈ, ਹੁਣ ਤਾਂ ਸਿਰਫ ਉਸ ਨੇ ਆ ਕੇ ਰੋਟੀ ਹੀ ਪਕਾਈ ਹੈ, ਕਿਉਂਕਿ ਡਾਈਨਿੰਗ ਟੇਬਲ ਉੱਤੇ ਸਲਾਦ, ਰਾਇਤਾ, ਚਟਨੀ ਤੇ ਰੋਟੀ ਸਬਜ਼ੀ ਸਭ ਕੁਝ ਮੌਜੂਦ ਸੀ। ਅਚਾਨਕ ਮੇਰੀ ਨਜ਼ਰ ਉਸ 'ਤੇ ਪਈ ਜਿਹੜਾ ਜਸਪ੍ਰੀਤ ਆਪਣੇ ਨਾਲ ਬਾਊਲ ਲੈ ਕੇ ਆਈ ਸੀ। ਉਸ ਵਿੱਚ ਸਬਜ਼ੀ ਪਈ ਹੋਈ ਸੀ ਤੇ ਉਹ ਡਾਈਨਿੰਗ ਟੇਬਲ 'ਤੇ ਪਿਆ ਸੀ। ਮੈਂ ਜਸਪ੍ਰੀਤ ਨੂੰ ਪੁੱਛਿਆ ਕਿ ਇਹ ਬਾਊਲ ਤੂੰ ਆਪਣੇ ਨਾਲ ਲੈ ਕੇ ਆਈ ਸੀ, ਇਸ ਦਾ ਮਤਲਬ ਕਿ ਤੂੰ ਗੁਆਂਢੀਆਂ ਘਰੋਂ ਸਬਜ਼ੀ ਲੈ ਕੇ ਆਈ ਹੈਂ? ਮੇਰੀ ਇਹ ਗੱਲ ਸੁਣ ਕੇ ਜਸਪ੍ਰੀਤ ਥੋੜ੍ਹਾ ਘਬਰਾ ਗਈ ਤੇ ਬੋਲੀ, ਸਾਡੀ ਗੁਆਂਢਣ ਸਿਮਰਨ ਕਿੰਨੀ ਚੰਗੀ ਹੈ, ਮੈਂ ਤਾਂ ਬਸ ਉਸ ਦਾ ਹਾਲ ਚਾਲ ਪੁੱਛਣ ਗਈ ਸੀ। ਗੱਲਾਂ-ਗੱਲਾਂ ਵਿੱਚ ਮੈਨੂੰ ਟਾਈਮ ਦਾ ਪਤਾ ਹੀ ਨਾ ਲੱਗਾ। ਜਦੋਂ ਖਿਆਲ ਆਇਆ ਕਿ ਘਰ ਵਿੱਚ ਤਾਂ ਅਜੇ ਖਾਣਾ ਵੀ ਬਣਨ ਵਾਲਾ ਹੈ, ਤਾਂ ਉਸ ਨੇ ਆਪਣੇ ਘਰ ਵਿੱਚ ਬਣੀ ਹੋਈ ਸਬਜ਼ੀ 'ਚੋਂ ਅੱਧੀ ਸਬਜ਼ੀ ਮੈਨੂੰ ਦੇ ਦਿੱਤੀ ਤੇ ਅੱਧੀ ਸਬਜ਼ੀ ਆਪਣੀ ਰੱਖ ਲਈ। ਇਹ ਗੱਲ ਕਹਿ ਕੇ ਜਸਪ੍ਰੀਤ ਨੇ ਪਾਣੀ ਦਾ ਜੱਗ ਚੁੱਕਿਆ ਅਤੇ ਆਪਣੇ ਮੱਥੇ 'ਤੇ ਆਏ ਪਸੀਨੇ ਨੂੰ ਸਾਫ਼ ਕਰਦੇ ਹੋਏ ਕਿਚਨ ਵੱਲ ਤੁਰ ਪਈ। ਸ਼ਾਇਦ ਉਹ ਮੇਰੇ ਸਵਾਲਾਂ ਤੋਂ ਬਚਣਾ ਚਾਹੁੰਦੀ ਸੀ। ਜੇਕਰ ਉਹ ਥੋੜ੍ਹਾ ਚਿਰ ਹੋਰ ਖਲੋ ਜਾਂਦੀ ਤਾਂ ਉਸ ਦੀ ਚੋਰੀ ਫੜੀ ਜਾਣੀ ਸੀ। ਮੈਂ ਉਹਨਾਂ ਮਰਦਾਂ ਵਿੱਚ ਨਹੀਂ ਹਾਂ ਜਿਹੜੇ ਆਪਣੀ ਘਰਵਾਲੀ ਉੱਤੇ ਸ਼ੱਕ ਕਰਦੇ ਹਨ, ਪਰ ਜਸਪ੍ਰੀਤ ਦੀਆਂ ਹਰਕਤਾਂ ਨੂੰ ਵੇਖ ਕੇ ਮੈਂ ਮਜਬੂਰ ਹੋ ਗਿਆ ਸੀ।
ਅੱਜ ਪਹਿਲੀ ਵਾਰ ਉਸ ਨੇ ਆਪਣੀ ਹਰਕਤ ਨਾਲ ਮੈਨੂੰ ਹੈਰਾਨ ਕਰ ਦਿੱਤਾ। ਕੁਝ ਮੰਮੀ ਦੀਆਂ ਗੱਲਾਂ ਦਾ ਵੀ ਅਸਰ ਸੀ ਤੇ ਕੁਝ ਜਸਪ੍ਰੀਤ ਦੀਆਂ ਹਰਕਤਾਂ ਦਾ ਵੀ ਅਸਰ ਪੈ ਗਿਆ। ਤਾਂ ਮੈਂ ਮਨ ਵਿੱਚ ਹੀ ਸੋਚ ਲਿਆ ਕਿ ਜਸਪ੍ਰੀਤ ਨੂੰ ਕਹਾਂਗਾ ਕਿ ਤੂੰ ਗੁਆਂਢੀਆਂ ਦੇ ਘਰ ਨਾ ਜਾਇਆ ਕਰ। ਤੇ ਜਦ ਮੈਂ ਰਾਤ ਨੂੰ ਉਸ ਨੂੰ ਇਹ ਗੱਲ ਕਹੀ ਤਾਂ ਉਹ ਮੈਨੂੰ ਗੁੱਸੇ ਨਾਲ ਬੋਲੀ ਕਿ ਤੂੰ ਪੰਜ ਸਾਲ ਪਰਦੇਸ ਵਿੱਚ ਲਾ ਕੇ ਆਇਆ ਹੈ, ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਤੂੰ ਮੈਨੂੰ ਇਕੱਲੀ ਨੂੰ ਛੱਡ ਕੇ ਚਲਾ ਗਿਆ ਸੀ। ਤੈਨੂੰ ਉਸ ਵਕਤ ਮੇਰਾ ਖਿਆਲ ਨਹੀਂ ਸੀ ਆਇਆ? ਮੈਂ ਕਿੱਦਾਂ ਇਕੱਲੀ ਰਹਿ ਕੇ ਸਮਾਂ ਲੰਘਾਇਆ, ਇਹ ਤਾਂ ਮੈਂ ਹੀ ਜਾਣਦੀ ਹਾਂ। ਇੰਨਾ ਕਹਿ ਕੇ ਜਸਪ੍ਰੀਤ ਰੋਣ ਲੱਗ ਪਈ। ਉਹ ਰੋਂਦੇ-ਰੋਂਦੇ ਕਹਿਣ ਲੱਗੀ ਕਿ ਘਰ ਵਿੱਚ ਤਾਂ ਤੇਰੀ ਮਾਂ ਹਮੇਸ਼ਾ ਖਰੀਆਂ-ਖੋਟੀਆਂ ਸੁਣਾਉਂਦੀ ਰਹਿੰਦੀ ਸੀ, ਤਾਂ ਘਰ ਵਿੱਚ ਇਕੱਲੇ ਰਹਿ-ਰਹਿ ਕੇ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਪਈ। ਇਸ ਕਰਕੇ ਮੈਂ ਬਾਹਰ ਗੁਆਂਢਣਾਂ ਦੇ ਵਿੱਚ ਆਪਣਾ ਦਿਲ ਲਾਉਣਾ ਸ਼ੁਰੂ ਕਰ ਦਿੱਤਾ। ਸਾਰਾ ਘਰ ਤਾਂ ਮੈਂ ਹੀ ਸੰਭਾਲਦੀ ਹਾਂ। ਵੈਸੇ ਹੀ ਤੁਹਾਡੀ ਮਾਂ ਅਤੇ ਤੁਹਾਨੂੰ ਦਿਖਦਾ ਨਹੀਂ ਹੈ। ਥੋੜ੍ਹਾ ਚਿਰ ਮੈਂ ਗੁਆਂਢੀਆਂ ਵੱਲ ਕੀ ਚਲੀ ਜਾਂਦੀ ਹਾਂ, ਉਹ ਤੁਹਾਨੂੰ ਬਹੁਤ ਜਲਦੀ ਨਜ਼ਰ ਆ ਜਾਂਦਾ ਹੈ। ਜਸਪ੍ਰੀਤ ਜੋ ਵੀ ਕਹਿ ਰਹੀ ਸੀ, ਸੱਚ ਕਹਿ ਰਹੀ ਸੀ। ਮੇਰੀ ਮਾਂ ਦਾ ਸੁਭਾਅ ਬਹੁਤ ਤੇਜ਼ ਸੀ ਅਤੇ ਫਿਰ ਵਿਆਹ ਦੇ ਕੁਝ ਕੁ ਮਹੀਨਿਆਂ ਬਾਅਦ ਮੈਂ ਜਸਪ੍ਰੀਤ ਨੂੰ ਛੱਡ ਕੇ ਪੈਸੇ ਕਮਾਉਣ ਦੇ ਲਈ ਅਮਰੀਕਾ ਚਲਾ ਗਿਆ ਸੀ। ਮੈਂ ਜਸਪ੍ਰੀਤ ਨੂੰ ਪਿਆਰ ਨਾਲ ਚੁੱਪ ਕਰਾਇਆ ਤੇ ਉਹਨੂੰ ਵੀ ਮੇਰੇ ਥੋੜ੍ਹੇ ਜਿਹੇ ਮਨਾਉਣ ਨਾਲ ਮੰਨ ਗਈ। ਅਗਲੇ ਦਿਨ ਛੁੱਟੀ ਦਾ ਸੀ। ਮੈਂ ਲੇਟ ਉੱਠਣ ਦਾ ਇਰਾਦਾ ਸੀ। ਸਵੇਰੇ-ਸਵੇਰੇ ਹੀ ਵੰਸ਼ ਦੇ ਰੋਣ ਦੀ ਆਵਾਜ਼ ਆ ਰਹੀ ਸੀ ਕਿ ਮੇਰੀ ਅੱਖ ਖੁੱਲ੍ਹ ਗਈ ਤੇ ਮੈਨੂੰ ਬਹੁਤ ਹੀ ਜ਼ਿਆਦਾ ਗੁੱਸਾ ਆਇਆ ਤੇ ਮੈਂ ਆਪਣੇ ਕਮਰੇ ਵਿੱਚੋਂ ਬਾਹਰ ਆਇਆ ਤੇ ਜਸਪ੍ਰੀਤ ਨੂੰ ਆਵਾਜ਼ਾਂ ਮਾਰਨ ਲੱਗ ਪਿਆ। ਮੈਂ ਆਪਣੇ ਕਮਰੇ ਵਿੱਚੋਂ ਬਾਹਰ ਆਇਆ ਅਤੇ ਜਸਪ੍ਰੀਤ ਨੂੰ ਆਵਾਜ਼ਾਂ ਦੇਣ ਲੱਗ ਪਿਆ। ਮੰਮੀ ਸਾਹਮਣੇ ਸੋਫੇ ਉੱਤੇ ਬੈਠੀ ਹੋਈ ਸੀ। ਮੈਨੂੰ ਵੇਖਦੇ ਹੀ ਬੋਲੀ, ਜਸਪ੍ਰੀਤ ਜਸਪ੍ਰੀਤ ਕੀ ਬੋਲ ਰਿਹਾ ਹੈ? ਉਹ ਘਰ ਵਿੱਚ ਹੋਵੇਗੀ ਤਾਂ ਹੀ ਤੈਨੂੰ ਜਵਾਬ ਦੇਵੇਗੀ। ਉਹ ਤਾਂ ਸਵੇਰੇ-ਸਵੇਰੇ ਹੀ ਸੈਰ ਸਪਾਟਿਆਂ ਨੂੰ ਨਿਕਲ ਚੁੱਕੀ ਹੈ। ਨਾ ਉਸ ਨੂੰ ਘਰ ਦਾ ਖਿਆਲ ਹੈ ਤੇ ਨਾ ਹੀ ਵੰਸ਼ ਦਾ। ਬੱਚੇ ਦਾ ਭੁੱਖ ਨਾਲ ਰੋ-ਰੋ ਕੇ ਬੁਰਾ ਹਾਲ ਹੋ ਰਿਹਾ ਸੀ। ਵੰਸ਼ ਨੂੰ ਇਸ ਤਰ੍ਹਾਂ ਵਿਲਕ-ਵਿਲਕ ਕੇ ਰੋਂਦੇ ਨੂੰ ਵੇਖ ਕੇ ਮੈਨੂੰ ਤਾਂ ਵੈਸੇ ਹੀ ਬਹੁਤ ਗੁੱਸਾ ਆਇਆ। ਇੱਕ ਤਾਂ ਮੈਂ ਹੁਣੇ-ਹੁਣੇ ਉੱਠਿਆ ਸੀ ਤੇ ਉੱਤੋਂ ਵੰਸ਼ ਦਾ ਰੋਣਾ, ਇੱਕ ਮੰਮੀ ਦੀਆਂ ਗੱਲਾਂ ਨੇ ਬਲਦੀ ਅੱਗ ਵਿੱਚ ਘਿਓ ਪਾਉਣ ਦਾ ਕੰਮ ਕੀਤਾ। ਮੈਂ ਗੁੱਸੇ ਨਾਲ ਪੁੱਛਿਆ, ਮੰਮੀ, ਜਸਪ੍ਰੀਤ ਕਿੱਥੇ ਹੈ? ਤਾਂ ਮੰਮੀ ਨੇ ਕਿਹਾ, ਤੈਨੂੰ ਦੱਸਿਆ ਤਾਂ ਹੈ ਕਿ ਉਹ ਸਵੇਰੇ-ਸਵੇਰੇ ਸੈਰ ਸਪਾਟੇ 'ਤੇ ਨਿਕਲ ਗਈ ਹੈ ਤੇ ਜਾਂ ਛੱਤ 'ਤੇ ਹੋਵੇਗੀ। ਜਦ ਵੀ ਵੇਖੋ ਜਾਂ ਤਾਂ ਉਹ ਗੁਆਂਢੀਆਂ ਦੇ ਘਰ ਚਲੀ ਜਾਂਦੀ ਹੈ ਜਾਂ ਕੋਠੇ ਉੱਤੋਂ ਦੀ ਉਹਨਾਂ ਨਾਲ ਗੱਲਾਂ ਕਰਦੀ ਰਹਿੰਦੀ ਹੈ।
ਉਸ ਨੂੰ ਤਾਂ ਭੁੱਖ ਨਾਲ ਵਿਲਕ ਰਹੇ ਬੱਚੇ ਦਾ ਵੀ ਖ਼ਿਆਲ ਨਹੀਂ ਤੇ ਨਾ ਹੀ ਮੇਰਾ ਖ਼ਿਆਲ ਹੈ। ਇੰਨੀ ਗੱਲ ਕਹਿ ਕੇ ਮੰਮੀ ਰੋਣ ਲੱਗ ਪਈ। ਕਿੰਨੇ ਅਰਮਾਨਾਂ ਨਾਲ ਮੈਂ ਆਪਣੀ ਨੂੰਹ ਨੂੰ ਇਸ ਘਰ ਵਿੱਚ ਬਣਾ ਕੇ ਲਿਆਈ ਸੀ। ਸੋਚਿਆ ਸੀ ਕਿ ਘਰ ਵਿੱਚ ਨੂੰਹ ਆਏਗੀ ਤਾਂ ਬਹੁਤ ਆਰਾਮ ਮਿਲੇਗਾ, ਪਰ ਉਸ ਨੇ ਤਾਂ ਮੇਰਾ ਜੀਣਾ ਹੀ ਹਰਾਮ ਕਰ ਦਿੱਤਾ। ਕੀ ਦੱਸਾਂ ਇੰਦਰ ਬੇਟਾ, ਜਦ ਤੂੰ ਅਮਰੀਕਾ ਚਲਾ ਗਿਆ ਸੀ ਤਾਂ ਕਿੱਦਾਂ ਰੋ-ਰੋ ਕੇ ਦਿਨ ਕੱਟੇ ਸਨ। ਪਹਿਲਾਂ ਤਾਂ ਮੈਂ ਮੰਮੀ ਦੀਆਂ ਗੱਲਾਂ ਵੱਲ ਧਿਆਨ ਨਹੀਂ ਸੀ ਦਿੰਦਾ, ਪਰ ਹੁਣ ਮੈਨੂੰ ਮੰਮੀ ਦੀਆਂ ਗੱਲਾਂ ਸੁਣ ਕੇ ਗੁੱਸਾ ਆਉਣ ਲੱਗ ਪਿਆ ਸੀ। ਪਹਿਲਾਂ ਤਾਂ ਮੈਂ ਆਪਣੇ ਕਾਰੋਬਾਰ ਸੈੱਟ ਕਰਨ ਵਿੱਚ ਲੱਗਾ ਰਹਿੰਦਾ ਸੀ, ਪਰ ਹੁਣ ਜਿਸ ਤਰ੍ਹਾਂ ਮੈਨੂੰ ਸਮਾਂ ਮਿਲ ਰਿਹਾ ਸੀ, ਮੰਮੀ ਦੀਆਂ ਗੱਲਾਂ ਨੇ ਮੇਰੇ ਦਿਮਾਗ ਵਿੱਚ ਨਵਾਂ ਬੀਜ ਪਾਉਣਾ ਸ਼ੁਰੂ ਕਰ ਦਿੱਤਾ ਸੀ। ਤਾਂ ਜਸਪ੍ਰੀਤ ਮੈਨੂੰ ਸ਼ੱਕ ਥੱਲੇ ਨਜ਼ਰ ਆਉਂਦੀ ਆਈ। ਉਹ ਅੱਜ ਵੀ ਬਹੁਤ ਹੀ ਸੋਹਣੇ ਤਰੀਕੇ ਨਾਲ ਤਿਆਰ ਹੋਈ ਸੀ। ਉਸ ਨੇ ਮੇਰੀ ਪਸੰਦ ਦਾ ਲਾਲ ਰੰਗ ਦਾ ਸੂਟ ਪਾਇਆ ਹੋਇਆ ਸੀ ਤੇ ਉਸ ਨਾਲ ਮੈਚਿੰਗ ਚੂੜੀਆਂ ਵੀ ਪਾਈਆਂ ਹੋਈਆਂ ਸਨ। ਪਰ ਅੱਜ ਮੈਂ ਜਸਪ੍ਰੀਤ ਦੀ ਸੁੰਦਰਤਾ ਦੇ ਜਾਲ ਵਿੱਚ ਨਹੀਂ ਸੀ ਫਸਣਾ ਚਾਹੁੰਦਾ। ਉਸ ਦੇ ਹੱਥ ਵਿੱਚ ਅੱਜ ਵੀ ਬਾਊਲ ਸੀ, ਉਹ ਇੱਕ ਕੱਪੜੇ ਨਾਲ ਢੱਕਿਆ ਹੋਇਆ ਸੀ ਤੇ ਉਹ ਜਲਦੀ ਹੀ ਰਸੋਈ ਵਿੱਚ ਚਲੀ ਗਈ ਤੇ ਮੈਂ ਉਸ ਨੂੰ ਗੁੱਸੇ ਵਿੱਚ ਪੁੱਛਿਆ ਕਿ ਇਸ ਬਾਊਲ ਵਿੱਚ ਕੀ ਹੈ? ਤੇ ਮੇਰੇ ਪੁੱਛਣ ਤੇ ਉਹ ਥੋੜ੍ਹਾ ਘਬਰਾ ਗਈ ਅਤੇ ਬੋਲੀ, ਮੈਂ ਮੈਂ ਤਾਂ ਚੀਨੀ ਲੈ ਕੇ ਆਈ ਹਾਂ। ਤੁਸੀਂ ਤਾਂ ਸਵੇਰੇ-ਸਵੇਰੇ ਸੌ ਰਹੇ ਸੀ ਤੇ ਤੁਹਾਡਾ ਕੋਈ ਜਲਦੀ ਉੱਠਣ ਦਾ ਇਰਾਦਾ ਵੀ ਨਹੀਂ ਸੀ। ਘਰ ਵਿੱਚ ਚੀਨੀ ਖ਼ਤਮ ਹੋ ਗਈ ਸੀ ਤਾਂ ਮੈਂ ਸੋਚਿਆ ਕਿ ਗੁਆਂਢੀਆਂ ਤੋਂ ਚੀਨੀ ਫੜ ਲਿਆਵਾਂ। ਤਾਂ ਮੰਮੀ ਬੋਲੀ ਕਿ ਜਸਪ੍ਰੀਤ, ਇੱਕ ਘੰਟੇ ਤੋਂ ਤੂੰ ਗੁਆਂਢੀਆਂ ਦੇ ਘਰ ਚੀਨੀ ਫੜਨ ਗਈ ਸੀ? ਮੈਂ ਅਤੇ ਮੰਮੀ ਉਸ ਨੂੰ ਬਹੁਤ ਸਵਾਲ ਕਰ ਰਹੇ ਸੀ। ਤਾਂ ਉਹ ਘਬਰਾ ਕੇ ਸਵਾਲਾਂ ਵਿੱਚ ਆ ਕੇ ਬੋਲੀ ਕਿ ਹਾਂ, ਮੈਂ ਥੋੜ੍ਹਾ ਜਿਹਾ ਟਾਈਮ ਵੱਧ ਕੀ ਲਗਾ ਲਿਆ ਤਾਂ ਕੀ ਹੋ ਗਿਆ, ਗੱਲ ਨੂੰ ਇੰਨਾ ਵਧਾਉਣ ਦੀ ਕੀ ਜ਼ਰੂਰਤ ਹੈ ਤੇ ਮੈਨੂੰ ਕੀ ਪਤਾ ਕਿ ਮੈਂ ਗੁਆਂਢੀਆਂ ਘਰੋਂ ਜਾ ਕੇ ਚੀਨੀ ਮੰਗ ਕੇ ਲਿਆਵਾਂ। ਮੰਮੀ ਜੀ, ਤੁਹਾਨੂੰ ਹੀ ਸਵੇਰੇ ਜਲਦੀ ਚਾਹ ਪੀਣ ਦੀ ਆਦਤ ਹੈ ਤਾਂ ਮੈਂ ਸੋਚਿਆ ਕਿ ਗੁਆਂਢੀਆਂ ਘਰੋਂ ਚੀਨੀ ਲੈ ਆਉਂਦੀ ਹਾਂ। ਤੁਸੀਂ ਛੋਟੀ ਜਿਹੀ ਗੱਲ ਨੂੰ ਬਹੁਤ ਵੱਡੀ ਕਰ ਦਿੱਤਾ ਹੈ। ਤੁਹਾਨੂੰ ਨਜ਼ਰ ਨਹੀਂ ਆਉਂਦਾ ਕਿ ਮੈਂ ਤੁਹਾਡੀ ਸੇਵਾ ਕਰਦੀ ਹਾਂ ਤੇ ਕੰਮ ਵਿੱਚ ਵੀ ਤਾਂ ਤੁਸੀਂ ਨੁਕਸ ਹੀ ਕੱਢਦੇ ਰਹਿੰਦੇ ਹੋ। ਇਹ ਗੱਲ ਕਹਿ ਕੇ ਜਸਪ੍ਰੀਤ ਜਲਦੀ ਤੋਂ ਜਲਦੀ ਰਸੋਈ ਵਿੱਚ ਚਲੀ ਗਈ। ਉਸ ਤੋਂ ਬਾਅਦ ਮੰਮੀ ਫਿਰ ਸ਼ੁਰੂ ਹੋ ਗਈ, ਵੇਖ ਲਿਆ ਆਪਣੀ ਘਰਵਾਲੀ ਨੂੰ, ਕਿਸ ਤਰ੍ਹਾਂ ਗੱਲਾਂ ਕਰਦੀ ਹੈ। ਅੱਜ ਜਸਪ੍ਰੀਤ ਦਾ ਮੈਨੂੰ ਇੰਜ ਨਜ਼ਰਾਂ ਚੁਰਾਉਣਾ ਬਹੁਤ ਹੀ ਸ਼ੱਕ ਵਿੱਚ ਪਾ ਗਿਆ। ਅਚਾਨਕ ਮੇਰੇ ਫੋਨ ਦੀ ਰਿੰਗ ਵੱਜੀ ਤਾਂ ਮੇਰਾ ਧਿਆਨ ਜਸਪ੍ਰੀਤ ਵੱਲੋਂ ਹਟ ਕੇ ਫੋਨ ਵੱਲ ਹੋ ਗਿਆ। ਮੇਰੀ ਕੰਪਨੀ ਵਿੱਚ ਕੰਮ ਕਰਨ ਵਾਲੇ ਇੱਕ ਵਰਕਰ ਦਾ ਫੋਨ ਆ ਗਿਆ ਸੀ ਤੇ ਮੈਂ ਉਸ ਨਾਲ ਗੱਲਾਂ ਕਰਨ ਵਿੱਚ ਲੱਗ ਗਿਆ।
ਲਾਸਟ ਵਿੱਚ ਜਸਪ੍ਰੀਤ ਦੇ ਆਲੂ ਵਾਲੇ ਪਰੌਂਠੇ ਬਣਾਏ ਸੀ। ਅਜੇ ਸਾਰੇ ਨਾਸ਼ਤਾ ਕਰਨ ਹੀ ਲੱਗੇ ਸੀ ਤਾਂ ਜਸਪ੍ਰੀਤ ਨੇ ਇੱਕ ਪਲੇਟ ਵਿੱਚ ਚਾਰ ਆਲੂ ਦੇ ਪਰੌਂਠੇ ਰੱਖੇ, ਹਰੀ ਚਟਨੀ ਤੇ ਅਚਾਰ ਵੀ ਰੱਖਿਆ ਤੇ ਨਾਲ ਹੀ ਕੌਲੀ ਦਹੀਂ ਦੀ ਵੀ ਰੱਖੀ ਅਤੇ ਵੰਸ਼ ਨੂੰ ਕਿਹਾ ਕਿ ਜਾ ਬੇਟਾ, ਆਪਣੇ ਗੁਆਂਢਣ ਆਂਟੀ ਨੂੰ ਦੇ ਆ। ਮੰਮੀ ਜੀ ਉੱਚੀ ਆਵਾਜ਼ ਵਿੱਚ ਬੋਲੀ, ਬੇਟਾ, ਇੰਨਾ ਸਭ ਕੁਝ ਦੇਣ ਦੀ ਕੀ ਜ਼ਰੂਰਤ ਹੈ, ਜੇਕਰ ਨਾਸ਼ਤਾ ਬਚ ਗਿਆ ਹੈ ਤਾਂ ਉਸ ਨੂੰ ਸੰਭਾਲ ਕੇ ਰੱਖ ਲਾ, ਦੁਪਹਿਰ ਨੂੰ ਫਿਰ ਭੁੱਖ ਲੱਗ ਜਾਏਗੀ। ਤਾਂ ਜਸਪ੍ਰੀਤ ਬੋਲੀ, ਕੋਈ ਗੱਲ ਨਹੀਂ ਮੰਮੀ ਜੀ, ਸਿਮਰਨ ਨੂੰ ਮੇਰੇ ਹੱਥ ਦੇ ਪਰੌਂਠੇ ਬਹੁਤ ਪਸੰਦ ਹਨ, ਉਹ ਬੜੇ ਸ਼ੌਂਕ ਨਾਲ ਖਾਂਦੀ ਹੈ। ਜੇਕਰ ਤੁਹਾਨੂੰ ਦੁਪਹਿਰ ਨੂੰ ਭੁੱਖ ਲੱਗੇਗੀ ਤਾਂ ਮੈਂ ਤੁਹਾਨੂੰ ਕੋਈ ਹੋਰ ਚੀਜ਼ ਬਣਾ ਕੇ ਦੇ ਦੇਵਾਂਗੀ। ਇੰਨੀ ਗੱਲ ਕਹਿ ਕੇ ਉਸ ਨੇ ਭਰੀ ਹੋਈ ਥਾਲੀ ਵੰਸ਼ ਦੇ ਹੱਥ ਵਿੱਚ ਰੱਖੀ ਤੇ ਵੰਸ਼ ਥਾਲੀ ਲੈ ਕੇ ਚਲਾ ਗਿਆ। ਫਿਰ ਅਸੀਂ ਖਾਣਾ ਖਾ ਕੇ ਬਾਹਰ ਹੀ ਸੋਫੇ ਤੇ ਬੈਠ ਗਏ ਅਤੇ ਜਸਪ੍ਰੀਤ ਰਸੋਈ ਵਿੱਚ ਬਰਤਨ ਸਾਫ਼ ਕਰਨ ਚਲੀ ਗਈ। ਥੋੜ੍ਹੀ ਦੇਰ ਬਾਅਦ ਵੰਸ਼ ਆਇਆ ਤਾਂ ਉਸ ਨੇ ਕਿਹਾ ਕਿ ਦੇ ਆਇਆ ਬੇਟਾ ਆਪਣੀ ਮੰਮੀ ਦੀ ਸਹੇਲੀ ਨੂੰ ਪਰੌਂਠੇ? ਤਾਂ ਵੰਸ਼ ਨੇ ਆਪਣੀ ਦਾਦੀ ਨੂੰ ਕਿਹਾ ਕਿ ਸਿਮਰਨ ਆਂਟੀ ਤਾਂ ਘਰ ਨਹੀਂ ਹੈਗੀ ਸੀ, ਪਰ ਗੁਰਮੀਤ ਅੰਕਲ ਘਰ ਸੀ, ਉਹ ਪਰੌਂਠੇ ਬੈਠ ਕੇ ਖਾਣ ਲੱਗ ਗਏ ਤਾਂ ਕਹਿਣ ਲੱਗੇ, ਤੇਰੀ ਮੰਮੀ ਆਲੂ ਦੇ ਪਰੌਂਠੇ ਬਹੁਤ ਹੀ ਸਵਾਦ ਬਣਾਉਂਦੀ ਹੈ, ਚੰਗਾ ਹੋਇਆ ਕਿ ਤੂੰ ਇਹ ਲੈ ਆਇਆ, ਮੈਨੂੰ ਬਹੁਤ ਭੁੱਖ ਲੱਗੀ ਸੀ। ਅਤੇ ਦਾਦੀ, ਤੁਹਾਨੂੰ ਪਤਾ ਹੈ ਕਿ ਗੁਰਮੀਤ ਅੰਕਲ ਮੰਮੀ ਦੀ ਬਹੁਤ ਤਾਰੀਫ਼ ਕਰ ਰਹੇ ਸੀ, ਤੇਰੀ ਮੰਮੀ ਬਹੁਤ ਚੰਗੀ ਹੈ। ਮੈਂ ਵੰਸ਼ ਦੇ ਮੂੰਹ ਚੋਂ ਇਹ ਸਭ ਗੱਲਾਂ ਸੁਣ ਕੇ ਬਹੁਤ ਹੀ ਹੈਰਾਨ ਰਹਿ ਗਿਆ ਤੇ ਵੰਸ਼ ਨੂੰ ਆਪਣੇ ਕੋਲ ਬੁਲਾਇਆ ਤਾਂ ਜਸਪ੍ਰੀਤ ਨੇ ਅਚਾਨਕ ਵੰਸ਼ ਨੂੰ ਆਪਣੇ ਕੋਲ ਬੁਲਾ ਲਿਆ ਤੇ ਮੰਮੀ ਬੋਲੀ, ਇਹ ਕੀ ਗੱਲ ਹੋਈ, ਜਸਪ੍ਰੀਤ ਨੇ ਤਾਂ ਪਰੌਂਠੇ ਸਿਮਰਨ ਵਾਸਤੇ ਭੇਜੇ ਸੀ, ਪਰ ਉਹ ਘਰ ਵਿੱਚ ਨਹੀਂ ਸੀ, ਫਿਰ ਭਲਾ ਸਿਮਰਨ ਦਾ ਨਾਂ ਲੈ ਕੇ ਪਰੌਂਠੇ ਕਿਉਂ ਭੇਜੇ? ਜਿਹੜੇ ਸਵਾਲ ਮੇਰੇ ਦਿਮਾਗ ਵਿੱਚ ਚੱਲ ਰਹੇ ਸੀ, ਉਹੀ ਸਵਾਲ ਮੰਮੀ ਨੇ ਦੁਹਰਾ ਦਿੱਤੇ ਤੇ ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਮੇਰਾ ਦਿਮਾਗ ਇੰਨਾ ਉਲਝਿਆ ਹੋਇਆ ਸੀ ਕਿ ਜਸਪ੍ਰੀਤ ਨੂੰ ਤਾਂ ਚੰਗੀ ਤਰ੍ਹਾਂ ਹੀ ਪਤਾ ਹੋਵੇਗਾ ਕਿ ਸਿਮਰਨ ਘਰ ਨਹੀਂ ਸੀ, ਕਿਉਂਕਿ ਕੁਝ ਟਾਈਮ ਪਹਿਲਾਂ ਹੀ ਜਸਪ੍ਰੀਤ ਤੋਂ ਚੀਨੀ ਲੈ ਕੇ ਆਈ ਹੈ। ਉਸ ਨੇ ਉਸਨੂੰ ਦੱਸਿਆ ਹੀ ਹੋਏਗਾ ਕਿ ਉਹ ਕਿੱਥੇ ਜਾ ਰਹੀ ਹੈ, ਤਾਂ ਫਿਰ ਉਸ ਨੇ ਸਿਮਰਨ ਦਾ ਨਾਂ ਲੈ ਕੇ ਪਰੌਂਠੇ ਕਿਉਂ ਭੇਜੇ? ਮੈਂ ਆਪਣੀ ਘਰਵਾਲੀ ਉੱਤੇ ਸ਼ੱਕ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਉਸ ਨੂੰ ਬਹੁਤ ਹੀ ਪਿਆਰ ਕਰਦਾ ਸੀ। ਮੇਰੀ ਤੇ ਜਸਪ੍ਰੀਤ ਦੀ ਲਵ ਮੈਰਿਜ ਹੋਈ ਸੀ। ਮੈਂ ਆਪਣੇ ਮਾਂ-ਬਾਪ ਦਾ ਇਕਲੌਤਾ ਬੇਟਾ ਸੀ। ਜਦ ਮੈਂ ਮੰਮੀ ਨੂੰ ਆਪਣੀ ਪਸੰਦ ਦੇ ਬਾਰੇ ਦੱਸਿਆ ਤਾਂ ਮੰਮੀ ਨੇ ਉਸੇ ਟਾਈਮ ਹੀ ਮੰਨ ਗਈ।
ਪਰ ਅੱਜ ਤੱਕ ਮੇਰਾ ਜਿੰਨਾ ਵੀ ਸਮਾਂ ਜਸਪ੍ਰੀਤ ਨਾਲ ਗੁਜ਼ਰਿਆ ਸੀ, ਬੜਾ ਹੀ ਖੁਸ਼ੀ ਨਾਲ ਗੁਜ਼ਰ ਰਿਹਾ ਸੀ। ਪਰ ਪਤਾ ਨਹੀਂ ਅੱਜ ਕਿਉਂ ਮੇਰੇ ਦਿਮਾਗ ਵਿੱਚ ਸ਼ੱਕ ਪੈਦਾ ਹੋ ਗਿਆ ਸੀ। ਮੈਂ ਸਾਰੇ ਖਿਆਲਾਂ ਵਿੱਚੋਂ ਬਾਹਰ ਆ ਗਿਆ ਤੇ ਕੰਮ ਦੇ ਸਿਲਸਿਲੇ ਵਿੱਚ ਬਾਹਰ ਚਲਾ ਗਿਆ। ਕੰਮ ਤੋਂ ਆਉਂਦਿਆਂ ਹੀ ਮੈਨੂੰ ਸ਼ਾਮ ਹੋ ਗਈ। ਬਹੁਤ ਹੀ ਜ਼ਿਆਦਾ ਥਕਾਵਟ ਹੋ ਰਹੀ ਸੀ। ਮੈਂ ਜਲਦੀ ਖਾਣਾ ਖਾ ਕੇ ਸੌਂ ਗਿਆ। ਮੈਨੂੰ ਬਹੁਤ ਨੀਂਦ ਆ ਰਹੀ ਸੀ। ਰਾਤ ਨੂੰ ਅਚਾਨਕ ਪਿਆਸ ਦੇ ਮਾਰੇ ਮੇਰੀ ਅੱਖ ਖੁੱਲ੍ਹੀ ਤੇ ਟਾਈਮ ਵੇਖਿਆ ਕਿ ਰਾਤ ਦੇ ਗਿਆਰਾਂ ਵੱਜ ਰਹੇ ਸਨ। ਸ਼ਾਮ ਨੂੰ ਮੈਂ ਜਲਦੀ ਸੌਂ ਗਿਆ ਸੀ। ਮੈਂ ਸਾਈਡ 'ਤੇ ਰੱਖੇ ਪਾਣੀ ਵਾਲੇ ਜੱਗ ਵੱਲ ਵੇਖਿਆ ਤਾਂ ਉਹ ਉੱਥੇ ਨਹੀਂ ਸੀ ਤੇ ਆਪਣੇ ਬੈੱਡ ਦੇ ਬਰਾਬਰ ਵੇਖਿਆ ਤਾਂ ਜਸਪ੍ਰੀਤ ਵੀ ਆਪਣੇ ਕਮਰੇ ਵਿੱਚ ਨਹੀਂ ਸੀ। ਮੈਂ ਬਾਥਰੂਮ ਵੱਲ ਵੇਖਿਆ ਤਾਂ ਬਾਥਰੂਮ ਦੀ ਲਾਈਟ ਵੀ ਬੰਦ ਸੀ, ਪਰ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਇਸ ਦਾ ਮਤਲਬ ਕਿ ਜਸਪ੍ਰੀਤ ਬਾਥਰੂਮ ਵਿੱਚ ਨਹੀਂ ਹੈ। ਮੈਂ ਬਾਹਰ ਆ ਗਿਆ ਤਾਂ ਜਸਪ੍ਰੀਤ ਰਸੋਈ ਵਿੱਚ ਵੀ ਨਹੀਂ ਸੀ। ਫਿਰ ਮੈਂ ਮੇਰੀ ਮੰਮੀ ਦੇ ਕਮਰੇ ਵਿੱਚ ਨਜ਼ਰ ਪਈ, ਉੱਪਰ ਪੌੜੀਆਂ ਵੱਲ ਵੀ ਪਈ। ਪੌੜੀਆਂ ਦਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਉੱਪਰ ਲਾਈਟ ਵੀ ਜਗ ਰਹੀ ਸੀ। ਇਸ ਦਾ ਮਤਲਬ ਇਹ ਸੀ ਕਿ ਜਸਪ੍ਰੀਤ ਉੱਪਰ ਹੀ ਹੈ। ਇਸ ਸਮੇਂ ਜਸਪ੍ਰੀਤ ਛੱਤ ਉੱਤੇ ਕੀ ਕਰ ਰਹੀ ਸੀ, ਇਹ ਜਾਣਨ ਲਈ ਮੈਂ ਛੱਤ 'ਤੇ ਚਲਾ ਗਿਆ। ਜਸਪ੍ਰੀਤ ਕੋਠੇ ਉੱਪਰੋਂ ਦੀ ਕਿਸੇ ਨਾਲ ਗੱਲਾਂ ਕਰ ਰਹੀ ਸੀ। ਮੇਰੇ ਪੈਰਾਂ ਦੀ ਆਵਾਜ਼ ਸੁਣ ਕੇ ਉਸਨੇ ਜਲਦੀ-ਜਲਦੀ ਆਪਣੇ ਆਪ ਨੂੰ ਸੰਭਾਲ ਲਿਆ। ਇੰਨੀ ਦੇਰ ਵਿੱਚ ਉਹ ਆਪਣੀ ਘਬਰਾਹਟ 'ਤੇ ਕਾਬੂ ਪਾ ਰਹੀ ਸੀ। ਮੈਨੂੰ ਨਜ਼ਰਾਂ ਮਿਲਾਉਣ ਤੋਂ ਬਹੁਤ ਸ਼ਰਮ ਮਹਿਸੂਸ ਕਰ ਰਹੀ ਸੀ। ਜਸਪ੍ਰੀਤ ਹੌਲੀ-ਹੌਲੀ ਨੀਚੇ ਉਤਰ ਗਈ। ਮੈਂ ਪੰਦਰਾਂ ਵੀਹ ਮਿੰਟ ਉੱਥੇ ਖਲੋ ਕੇ ਵੇਖਦਾ ਰਿਹਾ ਕਿ ਕਿਸ ਨਾਲ ਗੱਲਾਂ ਕਰ ਰਹੀ ਸੀ। ਮੈਂ ਜਦੋਂ ਮੈਂ ਨੀਚੇ ਕਮਰੇ ਵਿੱਚ ਆਇਆ ਤਾਂ ਜਸਪ੍ਰੀਤ ਮੇਰੇ ਆਉਂਦਿਆਂ ਨੂੰ ਸੌਂ ਗਈ। ਪਰ ਮੈਨੂੰ ਨੀਂਦ ਨਹੀਂ ਸੀ ਆ ਰਹੀ। ਸਾਰੀ ਰਾਤ ਜਾਗ ਕੇ ਕੱਟੀ। ਮੈਂ ਸੋਚਿਆ ਕਿ ਜਸਪ੍ਰੀਤ ਦੁਬਾਰਾ ਜਾਵੇਗੀ, ਪਰ ਉਹ ਨਹੀਂ ਗਈ। ਫਿਰ ਮੈਂ ਇਹ ਸੋਚਿਆ ਕਿ ਮੈਂ ਅਗਲੇ ਦਿਨ ਅਗਲੀ ਰਾਤ ਨੂੰ ਉਸ ਦਾ ਧਿਆਨ ਰੱਖਾਂਗਾ ਕਿ ਇਹ ਕਦੋਂ ਜਾਂਦੀ ਹੈ ਅਤੇ ਕਿਸ ਨਾਲ ਗੱਲਾਂ ਕਰਦੀ ਹੈ। ਪਰ ਅਗਲੀ ਰਾਤ ਨੂੰ ਵੀ ਜਸਪ੍ਰੀਤ ਛੱਤ 'ਤੇ ਨਹੀਂ ਸੀ ਗਈ। ਸ਼ਾਇਦ ਉਸ ਨੂੰ ਸ਼ੱਕ ਹੋ ਗਿਆ ਸੀ ਕਿ ਮੈਂ ਉਸ 'ਤੇ ਨਜ਼ਰ ਰੱਖੀ ਹੋਈ ਹੈ। ਅਗਲੇ ਦਿਨ ਜਦੋਂ ਮੈਂ ਕੰਮ ਤੋਂ ਵਾਪਿਸ ਆਇਆ ਤਾਂ ਮੈਂ ਗੁਰਮੀਤ ਨੂੰ ਆਪਣੇ ਘਰ ਦੇ ਬੂਹੇ ਅੱਗੇ ਪਾਇਆ। ਗੁਰਮੀਤ ਨੂੰ ਦੇਖ ਕੇ ਮੈਨੂੰ ਬਹੁਤ ਗੁੱਸਾ ਆਇਆ ਤੇ ਮੈਂ ਉਸ ਨੂੰ ਕਿਹਾ ਕਿ ਤੂੰ ਇੱਥੇ ਕੀ ਕਰ ਰਿਹਾ ਹੈ? ਅਚਾਨਕ ਵੰਸ਼ ਬਾਹਰ ਆਇਆ। ਉਸ ਨੇ ਕਿਹਾ, ਆਹ ਲਓ, ਮੰਮੀ ਨੇ ਭੇਜਿਆ ਹੈ। ਵੰਸ਼ ਦੇ ਹੱਥ ਵਿੱਚ ਫੜਿਆ ਉਹੀ ਬਾਊਲ ਸੀ, ਜਿਸ ਵਿੱਚ ਖੁਸ਼ਬੂ ਸੁੰਘ ਕੇ ਮੈਨੂੰ ਪਤਾ ਲੱਗ ਗਿਆ ਕਿ ਇਸ ਵਿੱਚ ਮਕਰੋਨੀ ਸੀ।
ਬਾਊਲ ਲੈ ਕੇ ਗੁਰਮੀਤ ਬੋਲਿਆ, "ਇੰਦਰ ਜੀ, ਤੁਹਾਡੀ ਘਰਵਾਲੀ ਬਹੁਤ ਹੀ ਸਵਾਦ ਖਾਣਾ ਬਣਾਉਂਦੀ ਹੈ, ਦਿਲ ਖੁਸ਼ ਹੋ ਜਾਂਦਾ ਹੈ ਤੁਹਾਡੀ ਪਤਨੀ ਦੇ ਹੱਥ ਦਾ ਖਾਣਾ ਖਾ ਕੇ।" ਇਹ ਗੱਲ ਆਖ ਕੇ ਗੁਰਮੀਤ ਆਪਣੇ ਘਰ ਵੱਲ ਚਲਾ ਗਿਆ। ਮੇਰੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ। ਮੈਂ ਇਹ ਸੋਚਿਆ ਕਿ ਹੁਣ ਮੈਂ ਸਾਰਾ ਹਿਸਾਬ-ਕਿਤਾਬ ਬਰਾਬਰ ਕਰਕੇ ਹੀ ਰਹਾਂਗਾ। ਮੈਂ ਘਰ ਵਿੱਚ ਗਿਆ ਤਾਂ ਮੈਂ ਵੇਖਿਆ ਕਿ ਘਰ ਵਿੱਚ ਕੁਝ ਮਹਿਮਾਨ ਆਏ ਹੋਏ ਸਨ। ਮੈਂ ਉਹਨਾਂ ਨੂੰ ਵੇਖ ਕੇ ਆਪਣੇ ਗੁੱਸੇ 'ਤੇ ਕਾਬੂ ਪਾਇਆ ਤੇ ਮਹਿਮਾਨਾਂ ਨੂੰ ਮਿਲਣ ਲੱਗਾ। ਜਦ ਸਾਰੇ ਕੰਮਾਂ ਅਤੇ ਮਹਿਮਾਨਾਂ ਤੋਂ ਫ੍ਰੀ ਹੋ ਕੇ ਜਸਪ੍ਰੀਤ ਕਮਰੇ ਵਿੱਚ ਆਈ ਤਾਂ ਮੈਂ ਉਸ ਨੂੰ ਖਰਚ ਲਈ ਕੁਝ ਪੈਸੇ ਫੜਾਏ। ਮੇਰਾ ਰਵੱਈਆ ਥੋੜ੍ਹਾ ਜਿਹਾ ਉਖੜਿਆ ਹੋਇਆ ਸੀ। ਉਸ ਨੇ ਮਹਿਸੂਸ ਤਾਂ ਕਰ ਲਿਆ ਸੀ, ਪਰ ਉਸ ਨੇ ਜ਼ਿਆਦਾ ਗੌਰ ਨਹੀਂ ਸੀ ਕੀਤੀ। ਉਹ ਮੇਰੇ ਤੋਂ ਪੈਸੇ ਲੈ ਕੇ ਆਪਣੇ ਹੱਥਾਂ ਵਿੱਚ ਗਿਣਨ ਲੱਗੀ ਤੇ ਕਹਿੰਦੀ ਕਿ ਇਸ ਮਹੀਨੇ ਮੈਨੂੰ ਕੁਝ ਜ਼ਿਆਦਾ ਪੈਸਿਆਂ ਦੀ ਜ਼ਰੂਰਤ ਹੈ। ਮੈਨੂੰ ਤਾਂ ਪਹਿਲਾਂ ਹੀ ਬਹੁਤ ਗੁੱਸਾ ਸੀ। ਜਸਪ੍ਰੀਤ ਦੀ ਇਹ ਗੱਲ ਸੁਣ ਕੇ ਮੈਨੂੰ ਹੋਰ ਗੁੱਸਾ ਆ ਗਿਆ ਤੇ ਮੈਂ ਕਿਹਾ, ਮੈਂ ਹਰ ਮਹੀਨੇ ਪੈਸਾ ਜ਼ਿਆਦਾ ਹੀ ਦਿੰਦਾ ਹਾਂ, ਇਸ ਮਹੀਨੇ ਤੈਨੂੰ ਮੇਰੇ ਪੈਸੇ ਘੱਟ ਕਿਉਂ ਲੱਗ ਰਹੇ ਹਨ? ਮੈਂ ਕਿਹਾ, ਧਿਆਨ ਨਾਲ ਵੇਖ, ਪਿਛਲੇ ਮਹੀਨੇ ਤੋਂ ਇਸ ਵਾਰ ਪੈਸੇ ਥੋੜ੍ਹਾ ਜ਼ਿਆਦਾ ਹਨ। ਮੇਰੀ ਗੱਲ ਸੁਣ ਕੇ ਜਸਪ੍ਰੀਤ ਬੋਲੀ ਕਿ ਮੈਨੂੰ ਇਸ ਮਹੀਨੇ ਇਸ ਤੋਂ ਵੀ ਜ਼ਿਆਦਾ ਪੈਸੇ ਚਾਹੀਦੇ ਹਨ, ਖਰਚੇ ਬਹੁਤ ਜ਼ਿਆਦਾ ਹਨ, ਇੰਨੇ ਪੈਸਿਆਂ ਨਾਲ ਗੁਜ਼ਾਰਾ ਨਹੀਂ ਹੁੰਦਾ। ਮੈਂ ਕਿਹਾ। ਮੈਂ ਕੁਝ ਨਹੀਂ ਕਿਹਾ, ਚੁੱਪਚਾਪ ਜਸਪ੍ਰੀਤ ਨੂੰ ਥੋੜ੍ਹੇ ਹੋਰ ਪੈਸੇ ਦੇ ਦਿੱਤੇ। ਅਗਲੇ ਦਿਨ ਜਦ ਮੈਂ ਉੱਠਿਆ ਤਾਂ ਜਸਪ੍ਰੀਤ ਘਰੇ ਹੀ ਸੀ। ਸ਼ਾਇਦ ਉਸ ਨੂੰ ਇਹ ਪਤਾ ਲੱਗ ਗਿਆ ਸੀ ਕਿ ਇੰਦਰ ਨੂੰ ਮੇਰੇ ਉੱਪਰ ਸ਼ੱਕ ਹੈ। ਹੁਣ ਜਸਪ੍ਰੀਤ ਘਰੋਂ ਇੰਨਾ ਜ਼ਿਆਦਾ ਬਾਹਰ ਨਹੀਂ ਸੀ ਜਾਂਦੀ। ਸ਼ਾਮ ਨੂੰ ਜਦੋਂ ਮੈਂ ਆਫਿਸ ਤੋਂ ਘਰ ਆਇਆ ਤਾਂ ਮੰਮੀ ਮੇਰੇ ਕਮਰੇ ਵਿੱਚ ਆਈ ਕਿ ਇੰਦਰ ਬੇਟਾ, ਤੂੰ ਅੱਜ ਜਸਪ੍ਰੀਤ ਨੂੰ ਕੁਝ ਪੈਸੇ ਦਿੱਤੇ ਹਨ? ਹਾਂ ਮੰਮੀ, ਰਾਤ ਨੂੰ ਹੀ ਦਿੱਤੇ ਸੀ। ਘਰ ਖਰਚੇ ਦੇ ਲਈ। ਤੁਸੀਂ ਇੱਦਾਂ ਕਿਉਂ ਪੁੱਛ ਰਹੇ ਹੋ, ਕੀ ਹੋਇਆ? ਉਹ ਆਪਣੀ ਗੁਆਂਢਣ ਕਿਰਨ ਹੈਗੀ ਹੈ ਨਾ, ਉਹ ਅੱਜ ਮੈਨੂੰ ਮਿਲੀ ਸੀ ਤੇ ਉਹ ਕਹਿੰਦੀ ਸੀ ਮੈਨੂੰ ਲੱਗਦਾ ਹੈ ਕਿ ਤੇਰੇ ਬੇਟੇ ਦਾ ਬਿਜ਼ਨਸ ਬਹੁਤ ਤਰੱਕੀ ਵਿੱਚ ਜਾ ਰਿਹਾ ਹੈ। ਜਦ ਮੈਂ ਉਸਨੂੰ ਪੁੱਛਿਆ ਕਿ ਤੂੰ ਇਸ ਤਰ੍ਹਾਂ ਕਿਉਂ ਕਹਿ ਰਹੀ ਹੈ ਤਾਂ ਉਹ ਬੋਲੀ ਕਿ ਤੇਰੀ ਨੂੰਹ ਜਸਪ੍ਰੀਤ ਅੱਜ-ਕੱਲ੍ਹ ਬਹੁਤ ਹੀ ਪੈਸੇ ਲੁਟਾਉਣ ਲੱਗ ਪਈ ਹੈ। ਮੈਂ ਕੱਲ੍ਹ ਆਪਣੀ ਗੁਆਂਢਣ ਸਿਮਰਨ ਦੇ ਘਰ ਗਈ ਸੀ ਤਾਂ ਥੋੜ੍ਹੀ ਦੇਰ ਬਾਅਦ ਤੇਰੀ ਨੂੰਹ ਜਸਪ੍ਰੀਤ ਵੀ ਆ ਗਈ। ਉਹਦੇ ਹੱਥ ਵਿੱਚ ਬਹੁਤ ਸਾਰੇ ਪੈਸੇ ਸੀ। ਉਸ ਨੇ ਮੇਰੇ ਤੋਂ ਚੋਰੀ ਇਹ ਪੈਸੇ ਸਿਮਰਨ ਨੂੰ ਫੜਾ ਦਿੱਤੇ, ਪਰ ਮੇਰੀਆਂ ਤੇਜ਼ ਨਜ਼ਰਾਂ ਤੋਂ ਬਚ ਨਾ ਸਕੀ। ਮੈਂ ਵੇਖ ਲਿਆ ਸੀ, ਇਸ ਕਰਕੇ ਹੀ ਪੁੱਛ ਰਹੀ ਸੀ ਕਿ ਜਸਪ੍ਰੀਤ ਨੂੰ ਇਹੋ ਜਿਹਾ ਕਿਹੜਾ ਕੰਮ ਪੂਰਾ ਹੋਇਆ, ਉਹ ਤੇਰੀ ਦੀ ਮਿਹਨਤ ਦੀ ਕਮਾਈ ਇਸ ਤਰ੍ਹਾਂ ਬਰਬਾਦ ਕਰ ਰਹੀ ਹੈ।
ਮੰਮੀ ਦੀਆਂ ਗੱਲਾਂ ਨੇ ਮੇਰੇ ਸ਼ੱਕ ਨੂੰ ਹੋਰ ਵੀ ਵਧਾ ਦਿੱਤਾ। ਪਹਿਲਾਂ ਹੀ ਸ਼ੱਕ ਤਾਂ ਬਹੁਤ ਸੀ, ਹੁਣ ਤਾਂ ਇਹ ਯਕੀਨ ਵਿੱਚ ਬਦਲ ਰਿਹਾ ਸੀ। ਮੈਨੂੰ ਪਤਾ ਸੀ ਕਿ ਜਸਪ੍ਰੀਤ ਖਰਚੇ ਦੇ ਪੈਸੇ ਕਿੱਥੇ ਰੱਖਦੀ ਹੈ। ਮੈਂ ਉਸ ਦਾ ਪਰਸ ਕੱਢਿਆ ਤਾਂ ਵੇਖਿਆ ਕਿ ਉਸ ਵਿੱਚ ਪੂਰੇ ਪੰਜ ਹਜ਼ਾਰ ਰੁਪਏ ਘੱਟ ਸੀ। ਮੈਂ ਗੁੱਸੇ ਵਿੱਚ ਪਰਸ ਚੁੱਕ ਕੇ ਸਿੱਧਾ ਉਸ ਕੋਲ ਰਸੋਈ ਵਿੱਚ ਚਲਾ ਗਿਆ ਤੇ ਉਸ ਨੂੰ ਪੁੱਛਿਆ ਕਿ ਇਸ ਵਿੱਚੋਂ ਪੰਜ ਹਜ਼ਾਰ ਕਿੱਥੇ ਗਏ? ਮੈਨੂੰ ਇਸ ਤਰ੍ਹਾਂ ਗੁੱਸੇ ਵਿੱਚ ਬੋਲਦਿਆਂ ਸੁਣ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਬੋਲੀ, "ਇੰਦਰ, ਤੁਸੀਂ ਮੈਨੂੰ ਇਸ ਤਰ੍ਹਾਂ ਕਿਉਂ ਬੋਲ ਰਹੇ ਹੋ? ਇਸ ਤਰ੍ਹਾਂ ਨਾ ਗੱਲ ਕਰਾਂ ਤਾਂ ਹੋਰ ਕਿਸ ਤਰ੍ਹਾਂ ਕਰਾਂ? ਅਜੇ ਰਾਤ ਹੀ ਮੈਂ ਤੈਨੂੰ ਪੈਸੇ ਦਿੱਤੇ ਸੀ ਤਾਂ ਇੰਨੀ ਜਲਦੀ ਇਸ ਵਿੱਚੋਂ ਪੰਜ ਹਜ਼ਾਰ ਖਰਚ ਵੀ ਹੋ ਗਏ। ਤੇਰਾ ਇਹ ਵਤੀਰਾ ਮੈਨੂੰ ਸ਼ੱਕ ਕਰਨ 'ਤੇ ਮਜਬੂਰ ਕਰ ਰਿਹਾ ਹੈ। ਕੱਲ੍ਹ ਰਾਤ ਵੀ ਮੈਂ ਤੈਨੂੰ ਕਿਸੇ ਨਾਲ ਗੱਲਾਂ ਕਰਦਿਆਂ ਸੁਣਿਆ ਸੀ, ਪਰ ਤੂੰ ਮੁੱਕਰ ਗਈ ਸੀ ਕਿ ਮੈਂ ਕਿਸੇ ਨਾਲ ਗੱਲਾਂ ਨਹੀਂ ਕਰ ਰਹੀ। ਹੁਣ ਤੂੰ ਹੀ ਦੱਸ ਕਿ ਤੂੰ ਮੈਨੂੰ ਧੋਖਾ ਕਿਉਂ ਦੇ ਰਹੀ ਹੈਂ?" ਅੱਜ ਮੈਂ ਬਹੁਤ ਗੁੱਸੇ ਵਿੱਚ ਸੀ। ਮੇਰੀ ਗੁੱਸੇ ਦੀ ਕੋਈ ਸੀਮਾ ਨਹੀਂ ਸੀ। ਮੈਨੂੰ ਇਸ ਤਰ੍ਹਾਂ ਗੁੱਸੇ ਵਿੱਚ ਦੇਖਦਿਆਂ ਜਸਪ੍ਰੀਤ ਬਹੁਤ ਹੀ ਜ਼ਿਆਦਾ ਡਰ ਗਈ ਸੀ ਤੇ ਹੱਥ ਫੜ ਕੇ ਬੋਲੀ, "ਤੁਹਾਨੂੰ ਸੱਚਾਈ ਹੀ ਜਾਣਨੀ ਹੈ ਤਾਂ ਚੱਲੋ ਮੇਰੇ ਨਾਲ।" ਉਸ ਨੇ ਮੈਨੂੰ ਇੱਕ ਟੁੱਟੇ-ਫੁੱਟੇ ਘਰ ਦੇ ਅੱਗੇ ਜਾ ਕੇ ਖੜ੍ਹਾ ਕਰ ਦਿੱਤਾ ਤੇ ਉਸ ਨੇ ਉਸ ਘਰ ਦਾ ਕੁੰਡਾ ਖੋਲ੍ਹਿਆ। ਅਸੀਂ ਉਸ ਘਰ ਵਿੱਚ ਦਾਖਲ ਹੋ ਗਏ। ਉਸ ਘਰ ਉਹ ਘਰ ਸਿਮਰਨ ਤੇ ਗੁਰਮੀਤ ਦਾ ਸੀ। ਘਰ ਦੀ ਇੱਕ-ਇੱਕ ਚੀਜ਼ ਵਿੱਚ ਦਿਖ ਰਿਹਾ ਸੀ ਕਿ ਇਸ ਘਰ ਵਿੱਚ ਬਹੁਤ ਗਰੀਬੀ ਹੈ। ਸਾਹਮਣੇ ਵਿਹੜੇ ਵਿੱਚ ਦੋ ਬੱਚੇ ਖੇਡ ਰਹੇ ਸੀ, ਜਿਨ੍ਹਾਂ ਦੇ ਹੱਥ ਵਿੱਚ ਖਿਡੌਣਿਆਂ ਦੀ ਜਗ੍ਹਾ ਪੱਥਰ ਸੀ। ਉਹਨਾਂ ਬੱਚਿਆਂ ਨੇ ਜਿਹੜੇ ਕੱਪੜੇ ਪਾਏ ਹੋਏ ਸੀ, ਮੈਂ ਉਹਨਾਂ ਕੱਪੜਿਆਂ ਨੂੰ ਪਹਿਚਾਣ ਲਿਆ ਸੀ। ਉਹ ਕੱਪੜੇ ਮੇਰੇ ਬੇਟੇ ਵੰਸ਼ ਦੇ ਸਨ। ਜਦ ਉਹਨਾਂ ਨੇ ਸਾਡੇ ਹੱਥਾਂ ਵਿੱਚ ਪਲੇਟ ਦੇਖੀ ਤਾਂ ਉਹ ਭੱਜ ਕੇ ਆ ਕੇ ਪਲੇਟ ਵਿੱਚ ਰੱਖਿਆ ਹੋਇਆ ਖਾਣਾ ਖਾਣ ਲੱਗ ਪਏ। ਉਹ ਬੱਚੇ ਇਸ ਤਰ੍ਹਾਂ ਖਾਣਾ ਖਾ ਰਹੇ ਸੀ ਜਿਵੇਂ ਸਦੀਆਂ ਤੋਂ ਭੁੱਖੇ ਹੋਣ। ਉਸੇ ਵਕਤ ਜਸਪ੍ਰੀਤ ਨੇ ਮੈਨੂੰ ਕਿਹਾ ਕਿ ਇੰਦਰ, ਵੇਖੋ, ਜੇਕਰ ਇਹਨਾਂ ਦੀ ਜਗ੍ਹਾ ਸਾਡਾ ਬੱਚਾ ਵੰਸ਼ ਹੁੰਦਾ ਤਾਂ। ਜਸਪ੍ਰੀਤ ਦੀ ਇਸ ਗੱਲ ਨੇ ਮੈਨੂੰ ਅੰਦਰ ਤੱਕ ਹਿਲਾ ਦਿੱਤਾ। ਫਿਰ ਅੰਦਰੋਂ ਸਿਮਰਨ ਬਾਹਰ ਨਿਕਲ ਕੇ ਆਈ। ਉਹ ਬਹੁਤ ਹੀ ਜ਼ਿਆਦਾ ਕਮਜ਼ੋਰ ਹੋ ਗਈ। ਮੈਂ ਜਦੋਂ ਉਸ ਨੂੰ ਪਹਿਲਾਂ ਵੇਖਿਆ ਸੀ ਤਾਂ ਉਹ ਬਹੁਤ ਸਿਹਤਮੰਦ ਸੀ। ਹੁਣ ਤਾਂ ਉਸ ਦੇ ਚਿਹਰੇ ਉੱਤੇ ਪੀਲਾਪਣ ਹੀ ਆ ਗਿਆ ਸੀ। ਉਸ ਨੇ ਬੜੀ ਕਮਜ਼ੋਰ ਆਵਾਜ਼ ਵਿੱਚ ਕਿਹਾ, "ਜਸਪ੍ਰੀਤ ਤੇ ਇੰਦਰ ਭਾਜੀ, ਤੁਸੀਂ ਵੀ?" ਉਸ ਨੇ ਸਾਨੂੰ ਕਿਹਾ, "ਆਓ ਬੈਠੋ।" ਉਸ ਨੇ ਟੁੱਟੀ ਜਿਹੀ ਕੁਰਸੀ ਵੱਲ ਇਸ਼ਾਰਾ ਕੀਤਾ ਤੇ ਆਪ ਵੀ ਇੱਕ ਮੰਜੀ ਉੱਪਰ ਬੈਠ ਗਈ। ਸਿਮਰਨ ਇੰਦਰ ਨੂੰ ਕਹਿੰਦੀ ਕਿ ਭਾਜੀ, ਅੱਜ ਤੁਸੀਂ ਮੇਰੇ ਘਰ ਦਾ ਰਸਤਾ ਕਿਵੇਂ ਭੁੱਲ ਗਏ? ਜਸਪ੍ਰੀਤ ਤਾਂ ਰੋਜ਼ ਇੱਥੇ ਮੇਰਾ ਹਾਲ-ਚਾਲ ਪੁੱਛਣ ਲਈ ਆਉਂਦੀ ਹੈ। ਜਸਪ੍ਰੀਤ ਬਹੁਤ ਹੀ ਚੰਗੀ ਹੈ। ਰੱਬ ਇਹੋ ਜਿਹਾ ਗੁਆਂਢ ਹਰ ਇੱਕ ਨੂੰ ਦੇਵੇ। ਜਦੋਂ ਦਾ ਗੁਰਮੀਤ ਦੇ ਕਾਰੋਬਾਰ ਵਿੱਚ ਘਾਟਾ ਪਿਆ ਹੈ ਤਾਂ ਸਾਡੇ ਘਰ ਭੁੱਖੇ ਰਹਿਣ ਦੀ ਨੌਬਤ ਆ ਗਈ ਹੈ। ਪਹਿਲਾਂ ਘਰ ਛੁੱਟ ਗਿਆ ਹੈ ਅਤੇ ਇਸ ਟੁੱਟੇ-ਫੁੱਟੇ ਘਰ ਵਿੱਚ ਆ ਗਏ ਹਾਂ।
ਕਰਜ਼ਾ ਹੋ ਗਿਆ ਸੀ ਸਿਰ 'ਤੇ ਕਿ ਸਾਰਾ ਕੁਝ ਵੇਚ ਕੇ ਸਾਨੂੰ ਕਰਜ਼ਾ ਲਾਹੁਣਾ ਪਿਆ।
ਇੰਨਾ।
ਅਸੀਂ ਆਪ ਤਾਂ ਭੁੱਖੇ ਰਹਿ ਸਕਦੇ ਹਾਂ, ਪਰ ਬੱਚਿਆਂ ਨੂੰ ਭੁੱਖ ਨਾਲ ਤੜਫਦੇ ਨਹੀਂ ਵੇਖ ਸਕਦੇ। ਇਸ ਮੁਸੀਬਤ ਵਿੱਚ ਜਸਪ੍ਰੀਤ ਨੇ ਸਾਡੀ ਬਹੁਤ ਮਦਦ ਕੀਤੀ। ਮੇਰੇ ਹੀ ਭਾਂਡਿਆਂ ਵਿੱਚ ਉਹ ਆਪਣੇ ਘਰੋਂ ਮੈਨੂੰ ਖਾਣਾ ਦੇ ਜਾਂਦੀ ਸੀ, ਕਦੇ ਚੀਨੀ, ਕਦੇ ਮਿਰਚ-ਮਸਾਲੇ। ਉਹ ਮੇਰੇ ਤੋਂ ਕੁਝ ਮੰਗਣ ਦੇ ਬਹਾਨੇ ਆਉਂਦੀ ਹੈ ਤਾਂ ਮੈਨੂੰ ਚੀਨੀ, ਪੱਤੀ, ਮਸਾਲੇ ਦੇ ਜਾਂਦੀ, ਜਿਸ ਨਾਲ ਮੇਰੇ ਘਰ ਦਾ ਖਰਚਾ ਚੱਲੀ ਜਾਂਦਾ। ਮੈਂ ਤੁਹਾਡੀ ਅਹਿਸਾਨਮੰਦ ਰਹਾਂਗੀ। ਤੁਸੀਂ ਮੇਰੀ ਮਦਦ ਕੀਤੀ ਹੈ ਤਾਂ ਰੱਬ ਤੁਹਾਡੀ ਮਦਦ ਵੀ ਜ਼ਰੂਰ ਕਰੇਗਾ। ਜੇਕਰ ਜਸਪ੍ਰੀਤ ਸਾਡੀ ਮਦਦ ਨਾ ਕਰਦੀ ਤਾਂ ਮੇਰੇ ਬੱਚਿਆਂ ਦਾ ਕੀ ਹਾਲ ਹੁੰਦਾ। ਅੱਜ ਜਸਪ੍ਰੀਤ ਨੇ ਮੈਨੂੰ ਕੁਝ ਪੈਸੇ ਦਿੱਤੇ ਸੀ, ਕਿਉਂਕਿ ਮੇਰੇ ਘਰ ਦਾ ਰਾਸ਼ਨ ਖ਼ਤਮ ਹੋਇਆ ਸੀ। ਕਹਿੰਦੀ, ਪੈਸੇ ਭਾਵੇਂ ਮੇਰੇ ਤੋਂ ਲੈ ਲੈ, ਪਰ ਬੱਚਿਆਂ ਨੂੰ ਭੁੱਖਾ ਨਾ ਰੱਖੋ। ਮੈਂ ਤਾਂ ਆਪਣੇ ਘਰ ਵਿੱਚ ਇਵੇਂ ਹੀ ਰੁੱਖਾ-ਮਿੱਸਾ ਖਾਣਾ ਬਣਾਉਂਦੀ ਹਾਂ, ਪਰ ਜਦੋਂ ਜਸਪ੍ਰੀਤ ਕੋਈ ਵਧੀਆ ਚੀਜ਼ ਬਣਾਉਂਦੀ ਹੈ ਤਾਂ ਮੇਰੇ ਬੱਚਿਆਂ ਨੂੰ ਜ਼ਰੂਰ ਦੇ ਕੇ ਜਾਂਦੀ ਹੈ। ਉਸ ਦਿਨ ਵੀ ਉਸ ਨੇ ਪਰੌਂਠੇ ਭੇਜੇ ਸੀ। ਗੁਰਮੀਤ ਨੂੰ ਪਰੌਂਠੇ ਬਹੁਤ ਪਸੰਦ ਆਏ। ਸੱਚ ਭਾਜੀ, ਤੁਹਾਡੀ ਘਰਵਾਲੀ ਬਹੁਤ ਕੀਮਤੀ ਹੀਰਾ ਹੈ। ਮੇਰੇ ਅਤੇ ਮੇਰੇ ਬੱਚਿਆਂ ਦੇ ਦਿਲਾਂ 'ਚੋਂ ਨਿਕਲੀਆਂ ਅਸੀਸਾਂ ਤੁਹਾਨੂੰ ਜ਼ਰੂਰ ਲੱਗਣਗੀਆਂ। ਸਿਮਰਨ ਦੇ ਮੂੰਹ 'ਚੋਂ ਇਹ ਗੱਲਾਂ ਸੁਣ ਕੇ ਮੇਰਾ ਸਿਰ ਸ਼ਰਮ ਨਾਲ ਝੁਕ ਗਿਆ। ਮੈਂ ਕੀ ਸਮਝਦਾ ਸੀ, ਮੈਂ ਆਪਣੀ ਹੀ ਘਰਵਾਲੀ 'ਤੇ ਸ਼ੱਕ ਕੀਤਾ। ਉਸ ਦੀ ਘਰਵਾਲੀ ਤਾਂ ਰੱਬ ਦਾ ਰੂਪ ਸੀ। ਮੈਂ ਆਪਣੇ ਆਪ ਨੂੰ ਬਹੁਤ ਹੀ ਗਿਰਿਆ ਹੋਇਆ ਇਨਸਾਨ ਸਮਝ ਰਿਹਾ ਸੀ। ਅਸੀਂ ਘਰੇ ਵਾਪਸ ਆ ਗਏ, ਪਰ ਮੈਨੂੰ ਇੰਨੀ ਸ਼ਰਮ ਆ ਰਹੀ ਸੀ ਕਿ ਮੈਂ ਜਸਪ੍ਰੀਤ ਨਾਲ ਨਜ਼ਰਾਂ ਵੀ ਨਹੀਂ ਸੀ ਮਿਲਾ ਰਿਹਾ। ਮੈਂ ਇਹ ਗੱਲਾਂ ਕਿਸੇ ਨੂੰ ਵੀ ਦੱਸਣਾ ਨਹੀਂ ਸੀ ਚਾਹੁੰਦੀ। ਮੈਂ ਉਹਨਾਂ ਦਾ ਭਰੋਸਾ ਨਹੀਂ ਸੀ ਤੋੜਨਾ ਚਾਹੁੰਦੀ। ਅਸੀਂ ਬਹੁਤ ਹੀ ਵਧੀਆ ਖਾਂਦੇ-ਪੀਂਦੇ ਹਾਂ। ਸਾਡੇ ਬੱਚੇ ਵੀ ਵਧੀਆ ਖਾਂਦੇ-ਪੀਂਦੇ ਹਨ ਅਤੇ ਪਹਿਨਦੇ ਹਨ। ਤਾਂ ਗੁਆਂਢ ਵਿੱਚ ਜੇਕਰ ਕੋਈ ਬੱਚਾ ਭੁੱਖਾ ਰਹਿੰਦਾ ਹੈ ਤਾਂ ਅਸੀਂ ਆਪਣਾ ਫਰਿੱਜ ਭਰ-ਭਰ ਕੇ ਰੱਖਦੇ ਹਾਂ। ਸ਼ਾਮ ਨੂੰ ਕਿਉਂ ਨਾ ਆਪਾਂ ਥੋੜ੍ਹਾ ਜਿਹਾ ਖਾਣਾ ਬਣਾ ਕੇ ਜ਼ਰੂਰਤਮੰਦ ਬੱਚਿਆਂ ਨੂੰ ਦਿਆ ਕਰੀਏ, ਕਿਉਂਕਿ ਅਸੀਂ ਆਪਣੇ ਖਰਚੇ ਘੱਟ ਨਹੀਂ ਕਰ ਸਕਦੇ। ਆਪਣੇ ਇਸ ਕੰਮ ਕਾਰਨ ਕਿਸੇ ਦਾ ਚੁੱਲ੍ਹਾ ਬਲ ਸਕਦਾ ਹੈ।
ਆਪਾਂ ਹੋਰ ਆਪਾਂ ਨੂੰ ਕੀ ਚਾਹੀਦਾ ਹੈ? ਜਸਪ੍ਰੀਤ ਦੀਆਂ ਇਹ ਗੱਲਾਂ ਨੇ ਮੇਰੇ ਦਿਲ ਵਿੱਚ ਹਲਚਲ ਮਚਾ ਦਿੱਤੀ। ਅਸੀਂ ਆਪਣੀ ਖੁਸ਼ੀ ਵਿੱਚ ਇੰਨਾ ਵਿਅਸਤ ਹੋ ਜਾਂਦੇ ਹਾਂ ਕਿ ਸਾਨੂੰ ਕਿਸੇ ਦੇ ਸੁੱਕੇ ਹੋਏ ਹੰਝੂ ਦਿਖਾਈ ਨਹੀਂ ਦਿੰਦੇ। ਮੈਂ ਜਸਪ੍ਰੀਤ ਨੂੰ ਕਿਹਾ ਕਿ ਤੂੰ ਇਹ ਸਭ ਕੁਝ ਮੇਰੇ ਤੋਂ ਲੁਕਾ ਕੇ ਕਿਉਂ ਕਰ ਰਹੀ ਸੀ, ਤਾਂ ਇਹ ਮੈਨੂੰ ਮੈਨੂੰ ਵੀ ਤਾਂ ਦੱਸ ਦਿੰਦੀ। ਤਾਂ ਉਹ ਕਹਿੰਦੀ ਕਿ ਮੈਂ ਤੁਹਾਨੂੰ ਇਹ ਸਭ ਆਪਣੀ ਮੰਮੀ ਜੀ ਦੇ ਕਰਕੇ ਨਹੀਂ ਦੱਸਿਆ। ਜੇਕਰ ਮੈਂ ਦੱਸ ਦਿੰਦੀ ਤਾਂ ਮੰਮੀ ਜੀ ਮੈਨੂੰ ਇਹ ਕੰਮ ਬਿਲਕੁਲ ਨਾ ਕਰਨ ਦਿੰਦੀ। ਉਸ ਰਾਤ ਵੀ ਮੈਂ ਬਚਿਆ ਹੋਇਆ ਖਾਣਾ ਦੇਣ ਹੀ ਛੱਤ 'ਤੇ ਗਈ ਸੀ। ਜਦ ਪੈਰਾਂ ਦੀ ਆਵਾਜ਼ ਆਈ ਤਾਂ ਸਿਮਰਨ ਜਲਦੀ ਤੋਂ ਜਲਦੀ ਨੀਚੇ ਚਲੀ ਗਈ। ਉਸ ਨੂੰ ਇਹ ਸੀ ਕਿ ਮੰਮੀ ਨਾ ਆ ਗਈ ਹੋਵੇ। ਮੈਨੂੰ ਜਸਪ੍ਰੀਤ 'ਤੇ ਬਹੁਤ ਗਰਵ ਹੋ ਰਿਹਾ ਸੀ। ਉਸ ਨੂੰ ਪਿਆਰ ਨਾਲ ਦੇਖਿਆ ਤੇ ਕਿਹਾ, ਮੈਨੂੰ ਮਾਫ਼ ਕਰ ਦੇ, ਮੈਂ ਤੇਰੇ 'ਤੇ ਬਹੁਤ ਸ਼ੱਕ ਕੀਤਾ। ਤਾਂ ਜਸਪ੍ਰੀਤ ਕਹਿੰਦੀ, ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ। ਤਾਂ ਮੈਂ ਉਸ ਨੂੰ ਕਿਹਾ ਕਿ ਹੁਣ ਤੂੰ ਇਕੱਲੀ ਕੰਮ ਨਹੀਂ ਕਰੇਂਗੀ, ਮੈਂ ਵੀ ਤੇਰੇ ਨਾਲ ਹਾਂ। ਅਸੀਂ ਮੰਮੀ ਦੇ ਵੀ ਸੋਚ ਬਦਲਾਂਗੇ। ਮੈਂ ਗੁਰਪ੍ਰੀਤ ਗੁਰਮੀਤ ਨੂੰ ਕਿਸੇ ਦੁਕਾਨ 'ਤੇ ਲਗਵਾ ਦਿੱਤਾ। ਹੁਣ ਉਹ ਰੋਜ਼ ਆਪਣਾ ਖਾਣਾ ਬਣਾ ਕੇ ਖਾ ਸਕਦੇ ਹਨ ਅਤੇ ਆਪਣੇ ਬੱਚਿਆਂ ਨੂੰ ਵੀ ਖਵਾ ਸਕਦੇ ਹਨ। ਮੇਰੇ ਕਾਰੋਬਾਰ ਵਿੱਚ ਵੀ ਦਿਨ ਰਾਤ ਦੁੱਗਣੀ ਤਰੱਕੀ ਹੋਣ ਲੱਗੀ। ਇਹ ਸਭ ਉਹਨਾਂ ਦੀਆਂ ਦੁਆਵਾਂ ਦਾ ਹੀ ਨਤੀਜਾ ਸੀ। ਦੋਸਤੋ, ਗਰੀਬਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਭਾਵੇਂ ਉਹ ਸਾਨੂੰ ਕੁਝ ਨਾ ਦੇ ਸਕਣ, ਪਰ ਉਹਨਾਂ ਦੀਆਂ ਦੁਆਵਾਂ ਸਾਨੂੰ ਕਿਸੇ ਕੀਮਤੀ ਖਜ਼ਾਨੇ ਨਾਲੋਂ ਘੱਟ ਨਹੀਂ ਹਨ। ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ। ਧੰਨਵਾਦ।